Punjabi ਯੂਨੀਵਰਸਿਟੀ ਪਟਿਆਲਾ ਦੇ ਵਿੱਚ ਬੁੱਕ ਸਟਾਲ ਲਾਈ ਹੋਈ ਹੈ। ਮੇਰੇ ਨਾਲ ਹੈ ਬਾਈ ਜੀ ਮਨਜਿੰਦਰ ਮਾਖਾ ਜੀ, ਜੋ ਕਿ ਕਿਤਾਬਾਂ ਦੇ ਖੁਦ ਰਾਈਟਰ ਵੀ ਨੇ ਤੇ ਬਹੁਤ ਹੀ ਖੂਬਸੂਰਤ ਕਿਤਾਬਾਂ ਪੰਜਾਬੀ ਸਾਹਿਤ ਦੀਆਂ ਜਾਂ ਅੰਗਰੇਜ਼ੀ ਸਾਹਿਤ ਜਾਂ ਰਸੀਅਨ ਸਾਹਿਤ ਜਿਹੜਾ ਅਨੁਵਾਦ ਹੋ ਕੇ ਪੰਜਾਬੀ ਦੇ ਵਿੱਚ ਆਇਆ, ਸੋ ਇੱਥੇ ਲੈ ਕੇ ਆਏ ਹੋਏ ਨੇ। ਬਾਈ ਨਾਲ ਗੱਲਬਾਤ ਕਰਦੇ ਹਾਂ। ਬਾਈ ਦੀ ਹੁਣ ਤੱਕ ਤਿੰਨ ਕਿਤਾਬਾਂ ਆ ਚੁੱਕੀਆਂ ਨੇ, ਇੱਕ ਬਲੱਡ ਲਾਈਨ ਹੈਗੀ ਆ ਪਹਿਲੀ ਕਿਤਾਬ ਆ ਵੀਰੇ ਹਨਾ ਤੁਹਾਡੀ?
ਜੀ, ਹਾਂਜੀ ਹਾਂਜੀ।
ਕਦੋਂ ਲਿਖੀ ਸੀ ਇਹਦੇ ਬਾਰੇ?
ਇਹ ਦੋ ਹਜ਼ਾਰ ਉੱਨੀ ਚ ਆਇਆ ਸੀ ਨਾਵਲ ਬਲੱਡ ਲਾਈਨ, ਤੇ ਹੁਣ ਤੱਕ ਇਹਦੇ ਤੇਰਾਂ ਐਡੀਸ਼ਨ ਆ ਗਏ ਜੀ।
ਹਾਂਜੀ, ਤੇਰਾਂ ਐਡੀਸ਼ਨ ਆ ਚੁੱਕੇ ਨੇ।
ਤੇ ਹਾਂ,
ਇਹਨੂੰ ਕਿੰਨੇ ਕਿਵੇਂ ਲੋਕਾਂ ਨੇ ਰਿਸਪੌਂਸ ਦਿੱਤਾ ਜਦੋਂ ਪਹਿਲੀ ਕਿਤਾਬ?
ਇਹ ਬਹੁਤ ਵਧੀਆ ਰਿਸਪੌਂਸ, ਬੈਸਟ ਸੈਲਰ ਨਾਵਲਾਂ ਦੇ ਵਿੱਚ ਹੈ ਤੇ ਲਗਾਤਾਰ ਵਿਕ ਰਿਹਾ। ਤੇ
ਤੇ ਇਹ ਤੁਹਾਨੂੰ ਲਿਖਣ ਦੀ ਚਿੰਗ ਕਿਵੇਂ ਪੈਦਾ ਹੋ ਗਈ?
ਜਿਵੇਂ ਕਿ ਅਸੀਂ ਪਿੰਡ ਮਤਲਬ ਕਿ ਮੇਰੇ ਫਾਦਰ ਸਾਹਿਬ ਵਰਗੇ ਸਕੂਲ ਚਲਾਉਂਦੇ ਨੇ, ਅਸੀਂ ਸਕੂਲ ਚਲਾਉਂਦੇ ਹਾਂ, ਕੇ ਐਸ ਗਿੱਲ ਸਕੂਲ ਪਿੰਡ ਹੀ ਹੈ ਸਾਡਾ।
ਹੂੰ
ਤੇ ਪਹਿਲੇ ਦਿਨ ਤੋਂ ਘਰੇ ਮਾਹੌਲ ਕਿਤਾਬਾਂ ਵਾਲਾ, ਸਾਹਿਤਕ ਮਾਹੌਲ ਹੋਣ ਕਾਰਨ ਤੇ ਉਧਰ ਨੂੰ ਮਤਲਬ ਕਿ ਦਿਲਚਸਪੀ ਸੀ ਕਿਤਾਬਾਂ ਵੱਲ, ਆਟੋਮੈਟਿਕਲੀ ਬਸ ਕਿਤਾਬਾਂ ਦੇ ਨਾਲ ਜੁੜਦੇ ਗਏ।
ਹੂੰ ਬਿਲਕੁਲ। ਤੇ ਦੂਸਰੀ ਕਿਤਾਬ ਸੀ ਤਾਜੀ ਝਰੀਟ ਕਵਿਤਾ।
ਤਾਜੀ ਝਰੀਟ, ਇਹ ਕਵਿਤਾ ਦੀ ਕਿਤਾਬ ਹੈ ਜੀ। ਹਾਂ, ਇਹ
ਹਾਂ, ਕੋਈ ਕਵਿਤਾ ਜਿਹੜੀ ਤੁਹਾਡੇ ਸਭ ਤੋਂ ਨੇੜੇ ਆ ਉਹ ਮਾੜੀ ਸੁਣਾ ਕੇ।
ਉਹ ਕਵਿਤਾ ਜਿਵੇਂ ਉਹ ਉਹ ਲਿਖਿਆ ਹੋਇਆ ਆਪਾਂ ਕਿ ਜ਼ਿੰਦਗੀ ਬਦਲ ਸਕਦੀ ਹੈ ਪਰ ਤੁਰਨਾ ਪੈਂਦਾ ਹਨੇਰਿਆਂ ਤੋਂ ਚਾਨਣ ਵੱਲ, ਮਸ਼ੀਨਾਂ ਤੋਂ ਕੁਦਰਤ ਵੱਲ, ਫੁਰਸਤ ਵਿੱਚ ਕਿਤਾਬਾਂ ਵੱਲ।
ਹਾਂ,
ਜ਼ਿੰਦਗੀ ਬਦਲ ਸਕਦੀ ਹੈ।
ਇਹ ਇਹ ਤੁਹਾਡਾ ਤਜਰਬਾ ਤੁਹਾਨੂੰ ਲੱਗਦਾ?
ਬਿਲਕੁਲ, ਮਤਲਬ ਹੰਡਰਡ ਪਰਸੈਂਟ ਮਤਲਬ ਕਿ ਤਜਰਬਾ ਹੈ ਕਿ ਕਿਤਾਬਾਂ, ਜਿਹੜੇ ਘਰਾਂ ਦੇ ਵਿੱਚ ਕਿਤਾਬਾਂ ਨੇ ਉਹ ਘਰਾਂ ਦਾ ਮਾਹੌਲ ਬੜਾ ਸੋਹਣਾ ਹੈਗਾ। ਉਹ ਘਰਾਂ ਦੇ ਵਿੱਚ ਬੱਚੇ ਜਿਹੜੇ ਮਟੀਰੀਅਲ ਤੋਂ ਦੂਰ ਨੇ ਜਾਂ ਉਹਨਾਂ ਨੂੰ ਜਿਵੇਂ ਅੱਜ ਕੱਲ੍ਹ ਦੌਰ ਚੱਲ ਰਿਹਾ ਮੀਡੀਆ, ਸੋਸ਼ਲ ਮੀਡੀਆ ਦਾ, ਤੇ ਉਹ ਤੋਂ ਬਚੇ ਵੀ ਨੇ, ਨਸ਼ਿਆਂ ਤੋਂ ਬਚੇ ਵੀ ਨੇ। ਕਿਤਾਬਾਂ ਮੈਨੂੰ ਲੱਗਦਾ ਕਿ ਬੇਸ਼ੱਕ ਘਰੇ ਕਿਤਾਬ ਪਈ ਹੈ, ਬੇਸ਼ੱਕ ਕੋਈ ਨਹੀਂ ਪੜ੍ਹ ਰਿਹਾ, ਪਰ ਘਰੇ ਪਈ ਵੀ ਕਿਤਾਬ ਚਮਤਕਾਰ ਕਰਦੀ ਹੈ, ਇੱਕ ਐਨਰਜੀ ਛੱਡਦੀ ਹੈ।
ਹੂੰ
ਜਦੋਂ ਕੋਈ ਤੁਹਾਡੇ ਘਰੇ ਆਉਂਦਾ, ਤੁਹਾਡੇ ਘਰੇ ਪਈਆਂ ਕਿਤਾਬਾਂ ਨੂੰ ਦੇਖ ਕੇ ਉਹਦਾ ਪਹਿਲਾ ਜਿਹੜਾ ਨਜ਼ਰ ਦੇ ਵਿੱਚ ਉਹਨੂੰ ਉਹ ਅੰਦਾਜ਼ਾ ਲਾ ਲੈਂਦਾ ਕਿ ਪੜ੍ਹੇ ਲਿਖੇ ਲੋਕ ਨੇ, ਸਿਆਣੇ ਲੋਕ ਨੇ। ਮੈਨੂੰ ਲੱਗਦਾ ਕਿਤਾਬਾਂ ਬਹੁਤ ਜ਼ਰੂਰੀ ਨੇ ਹਰ ਘਰ ਦੇ ਵਿੱਚ। ਪੰਜਾਬ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਜਿਨ੍ਹਾਂ ਤੋਂ ਲੰਮੇ ਸਮੇਂ ਤੋਂ ਪੰਜਾਬ ਜੂਝ ਰਿਹਾ, ਉਹਨਾਂ ਦੇ ਹੱਲ ਨੇ ਜਿਹੜੇ ਉਹ ਸ਼ਾਇਦ ਕਿਤਾਬਾਂ ਦੇ ਵਿੱਚ ਹੀ ਪਏ ਨੇ।
ਹੂੰ
ਠਹਿਰਾਅ ਬੰਦੇ ਦੇ ਵਿੱਚ ਆਉਂਦਾ ਕਿਤਾਬਾਂ ਦੇ ਨਾਲ, ਤੇ ਜ਼ਿੰਦਗੀ ਸੁਖਾਲੀ ਵੀ ਬਣਦੀ ਹੈ ਤੇ ਆਨੰਦਮਈ ਬਣਦੀ ਹੈ
ਹੂੰ ਤੇ ਤੀਸਰੀ ਕਿਤਾਬ ਸੀ ਬਾਈ ਜੀ ਦੀ ਦਾ ਰੀਅਲ ਰੀਜ਼ਨ ਲੈਜੈਂਡ ਡਾਈਡ।
ਜੀ।
ਹਾਂ, ਤੇ ਇਹ sidhu moosewala ਦੀ ਕਿਤਾਬ ਲਿਖੀ ਸੀ ਤੁਸੀਂ ਨੇ ਇਹ।
ਹਾਂਜੀ ਹਾਂਜੀ।
ਇਹ ਇਹ ਕਿਤਾਬ ਥੋੜੀ ਕਨਫਲਿਕਟ ਦੇ ਵਿੱਚ ਵੀ ਰਹੀ ਹੈ ਤੁਹਾਡੀ।
ਹਾਂ, ਇਹ ਮਤਲਬ ਕਿ ਮੇਰਾ ਬਹੁਤ ਪਿਆਰਾ ਮਿੱਤਰ ਸੀ ਸ਼ੁਭਦੀਪ, ਤੇ ਸਮੇਂ ਤੋਂ ਪਹਿਲਾਂ ਚਲਾ ਗਿਆ, ਦੁਨੀਆ ਦਾ ਵੱਡਾ ਸੁਪਰਸਟਾਰ ਸੀ।
ਹਾਂ ਹੂੰ
ਮੈਂ ਇਹ ਕਿਤਾਬ ਤੋਂ ਪਹਿਲਾਂ ਦੋ ਕਿਤਾਬਾਂ ਲਿਖ ਚੁੱਕਿਆ ਸੀਗਾ, ਤੇ ਜੋ ਵੀ ਘਟਨਾਵਾਂ ਵਾਪਰ ਰਹੀਆਂ ਸੀ ਉਹ ਮੈਂ ਉਹਨਾਂ ਦਾ ਸੂਤਰਧਾਰ ਸੀ।
ਹੂੰ ਹੂੰ
ਮੈਂ ਵੇਖਿਆ ਕਿ ਐਕਚੁਅਲ ਦੇ ਵਿੱਚ ਕੀ ਹੋਇਆ।
ਹੂੰ
ਮੀਡੀਆ, ਸੋਸ਼ਲ ਮੀਡੀਆ ਦੇ ਵਿੱਚ ਬੜੇ ਤਰ੍ਹਾਂ ਦੀਆਂ ਜਾਣਕਾਰੀਆਂ ਫੇਕ ਵੀ ਚੱਲਦੀਆਂ ਨੇ, ਵਧਾ ਚੜ੍ਹਾ ਕੇ ਚੀਜ਼ਾਂ ਨੂੰ ਪੇਸ਼ ਕੀਤਾ ਜਾਂਦਾ।
ਹੂੰ
ਤਾਂ ਕਰਕੇ ਮੈਨੂੰ ਲੱਗਦਾ ਕਿ ਮੇਰੀ ਜ਼ਿੰਮੇਵਾਰੀ ਸੀ ਕਿ ਦੁਨੀਆ ਨੂੰ ਅਸਲੀਅਤ ਤੋਂ ਵਾਕਿਫ ਕਿਵੇਂ ਕਰਵਾਇਆ ਜਾਵੇ, ਅਤੇ ਮੈਂ ਦੁਨੀਆ ਨੂੰ ਅਸਲੀਅਤ ਤੋਂ ਵਾਕਿਫ ਕਰਾਉਣ ਦੇ ਲਈ ਇਹ ਕਿਤਾਬ ਲਿਖੀ ਸੀਗੀ। ਪਿਛਲੇ ਇਹਦੇ ਉੱਪਰ ਮਤਲਬ ਕਿ ਪਰਿਵਾਰ ਵੱਲੋਂ ਇਤਰਾਜ਼ ਵੀ ਜਤਾਇਆ ਗਿਆ ਕਿ ਇੰਨਾ ਸੱਚ ਕਿਉਂ ਲਿਖਿਆ, ਸੱਚ ਕੌੜਾ ਹੁੰਦਾ।
ਹੂੰ
ਤਾਂ ਕਰਕੇ ਮੈਨੂੰ ਮਤਲਬ ਕਿ ਕੋਰਟ ਕਚਹਿਰੀਆਂ ਦੇ ਚੱਕਰਾਂ ਦੇ ਵਿੱਚ ਵੀ ਪੈਣਾ ਪਿਆ।
ਹੂੰ
ਹੁਣ ਪਿੱਛੇ ਹਾਈ ਕੋਰਟ ਤੋਂ ਮਤਲਬ ਕਿ ਜ਼ਮਾਨਤ ਮੈਂ ਕਰਵਾਈ ਹੈ ਅਤੇ ਕੇਸ ਚੱਲ ਰਿਹਾ ਹੈ।
ਹੂੰ ਕੇਸ ਚੱਲ ਰਿਹਾ ਤੁਹਾਡਾ ਇਹਦੇ ਬਾਰੇ, ਤੇ ਇਹ ਬੁੱਕ ਕਿਵੇਂ ਵਿਕ ਰਹੀ ਹੈ?
ਹਾਂ, ਬੁੱਕ ਬਹੁਤ ਸ਼ਾਨਦਾਰ ਚੱਲ ਰਹੀ ਹੈ ਬਈ, ਕਿਉਂਕਿ ਸੱਚਾਈ ਦੇ ਬਹੁਤ ਨੇੜੇ ਆ।
ਹੂੰ
ਵਿਦ ਟਾਈਮ ਘਟਨਾਵਾਂ ਦਾ ਜ਼ਿਕਰ ਕੀਤਾ ਗਿਆ, ਇੱਕ ਇੱਕ ਘਟਨਾ ਵਿਦ ਪ੍ਰੂਫ ਲਿਖੀ ਗਈ ਹੈ।
ਹੂੰ
ਬਹੁਤ ਸਾਰੇ ਅਦਾਰਿਆਂ ਦੇ ਨਾਲ ਰਲ ਕੇ ਕੰਮ ਕੀਤਾ, ਨਿਊਜ਼ ਚੈਨਲਾਂ ਦੇ ਨਾਲ ਰਲ ਕੇ ਕੰਮ ਕੀਤਾ। ਬਹੁਤ ਥਾਂ ਤੋਂ ਮਤਲਬ ਕਿ ਸਿੱਧੂ ਦੇ ਦੋਸਤਾਂ ਤੋਂ, ਕਾਲਜਾਂ ਤੋਂ ਜਾਣਕਾਰੀਆਂ ਇਕੱਠੀਆਂ ਕੀਤੀਆਂ। ਵੈਸੇ ਬਹੁਤ ਸਾਰੀਆਂ ਜਾਣਕਾਰੀਆਂ ਮੈਨੂੰ ਆਪ ਨੂੰ ਪਤਾ ਸੀ, ਪਰ ਬਚਪਨ ਦੀਆਂ ਜਾਣਕਾਰੀਆਂ ਮਤਲਬ ਕਿ ਉਹਦੇ ਜਿਹੜੇ ਦੋਸਤ ਸੀ ਹਾਂ ਉਹ ਲਏ।
ਹੂੰ ਫੈਕਟ ਸੀ ਤੁਸੀਂ ਨੇ ਲਿਆ ਉਹ ਫੈਕਟ ਬੇਸ ਤੁਸੀਂ ਇਹ ਕਰਿਆ।
ਬਿਲਕੁਲ ਬਿਲਕੁਲ।
ਕੀ ਤੁਸੀਂ ਪਰਿਵਾਰ ਨਾਲ ਨਹੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਜਾਂ ਕਿੱਦਾਂ ਕਨਫਲਿਕਟ ਤੇ?
ਨਹੀਂ, ਪਰਿਵਾਰ ਨਾਲ ਕੀਤੀ ਗੱਲ, ਮਤਲਬ ਕਿ ਮਾਤਾ ਦੇ ਧਿਆਨ ਦੇ ਵਿੱਚ ਸੀ, ਕਿਉਂਕਿ ਮੇਰਾ ਜ਼ਿਆਦਾ ਆਉਣ ਜਾਣਾ ਸਿੱਧੂ ਦੇ ਮਾਤਾ ਜੀ ਨਾਲ ਹੀ ਸੀਗਾ, ਅਤੇ ਉਹਨਾਂ ਤੋਂ ਮੈਂ ਪਰਮਿਸ਼ਨ ਲਈ ਸੀ, ਉਹਨਾਂ ਨੇ ਮੈਨੂੰ ਫੋਟੋਆਂ ਦਿੱਤੀਆਂ ਸੀਗੀਆਂ।
ਹੂੰ ਹੂੰ
ਅਤੇ ਪਰ ਬਾਅਦ ਦੇ ਵਿੱਚ ਇਹ ਹੁੰਦਾ ਵੀ ਚਲੋ ਲੇਡੀਜ਼ ਦਾ ਉਹਨਾਂ ਫੌ ਨਹੀਂ ਪੈਂਦਾ ਕਿ ਉਹ ਸਟੈਂਡ ਲੈ ਸਕਣ।
ਹੂੰ ਹੂੰ
ਅਤੇ ਬਾਕੀ ਇਹ ਹੈ ਕਿ ਆਸੇ ਪਾਸੇ ਵਾਲੇ ਲੋਕ ਜਿਹੜੇ ਹੁੰਦੇ ਨੇ ਉਹ ਗਲਤ ਜਾਣਕਾਰੀਆਂ ਦਿੰਦੇ ਰਹਿੰਦੇ ਨੇ, ਉਹਨਾਂ ਕਰਕੇ ਸ਼ਾਇਦ ਉਹਨਾਂ ਨੂੰ ਲੱਗਿਆ ਕਿ ਕਿਤੇ ਨਾ ਕਿਤੇ ਵੀ ਸਾਡਾ ਕੋਈ ਨੁਕਸਾਨ ਹੋਇਆ।
ਹੂੰ
ਪਰ ਮੈਨੂੰ ਜਿੰਨੇ ਕੁ ਬੰਦੇ ਮਿਲਦੇ ਆ, ਬਹੁਤ ਵੱਡੇ ਸਾਹਿਤਕਾਰਾਂ ਨੇ ਮਤਲਬ ਕਿ ਕਿਤਾਬ ਪੜ੍ਹਨ ਤੋਂ ਬਾਅਦ ਹੱਲਾਸ਼ੇਰੀ ਦਿੱਤੀ ਹੈ। ਤਸਕੀਨ ਪੰਜਾਬੀ ਸਾਹਿਤ ਦੇ ਵਿੱਚ ਬਹੁਤ ਵੱਡਾ ਨਾਂ ਗਾ, ਡਾਕਟਰ ਸੁਖਦਿਆਲ ਬਹੁਤ ਵੱਡਾ ਨਾਂ ਗਾ, ਉਹਨਾਂ ਬੰਦਿਆਂ ਨੇ ਮਤਲਬ ਕਿ ਇਹ ਕਿਤਾਬ ਪੜ੍ਹਨ ਤੋਂ ਹੱਲਾਸ਼ੇਰੀ ਦਿੱਤੀ ਹੈ। ਉਹਨਾਂ ਕਰਕੇ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਜੋ ਮੈਂ ਕੀਤਾ ਉਹ ਸਹੀ ਹੈ, ਸਹੀ ਦਿਸ਼ਾ ਦੇ ਵਿੱਚ ਸੀ।
ਹੂੰ ਸੋਨੂੰ ਕੋਈ ਵੀ ਉਹ ਨਹੀਂ ਹੈਗਾ ਇਸ।
ਨਹੀਂ ਨਹੀਂ, ਇਹਦੇ ਇਹ ਚੀਜ਼ ਦਾ ਸ਼ਾਇਦ ਅੱਜ ਕਿਸੇ ਨੂੰ ਇਲਮ ਨਾ ਹੋਵੇ, ਪਰ ਕੁਝ ਸਾਲਾਂ ਬਾਅਦ ਜਦੋਂ ਮਤਲਬ ਕਿ ਸਿੱਧੂ ਬਾਰੇ ਕੋਈ ਜਾਣਕਾਰੀ ਲੈਣੀ ਚਾਹੂਗਾ ਤਾਂ ਉਹਨੂੰ ਇਹ ਕਿਤਾਬ ਦਾ ਸਹਾਰਾ ਲੈਣਾ ਪਊ।
ਹੂੰ
ਇੰਨਾ ਕੁ ਮੈਂ ਇਹਦੇ ਬਰੀਕੀ ਦੇ ਨਾਲ ਕੰਮ ਕੀਤਾ।
ਹਾਂ, ਤੁਸੀਂ ਤੁਹਾਡਾ ਉਹ ਦੋਸਤ ਰਿਹਾ, ਤੁਸੀਂ ਵਿਚਰਦੇ ਰਹੇ ਹੋ ਹਨਾ?
ਬਿਲਕੁਲ, ਬਹੁਤ ਮਤਲਬ ਬਹੁਤ ਨਜ਼ਦੀਕੀ ਦੋਸਤ
ਕਿਉਂਕਿ ਮੈਂ ਦੇਖਿਆ ਜਿਹੜੇ ਬੱਚੇ ਨੇ ਨਾ ਤਿੰਨ ਚਾਰ ਸਾਲਾਂ ਤੋਂ ਲੈ ਕੇ ਜਾਂ ਦਸ ਸਾਲ ਤੱਕ, ਜਿੰਨੇ ਜਿੰਨਾ ਦੁੱਖ ਉਹਨਾਂ ਨੂੰ ਹੋਇਆ ਨਾ, ਮੈਨੂੰ ਨਹੀਂ ਲੱਗਦਾ, ਜਾਂ ਸਿਆਣੇ ਲੋਕ ਤਾਂ ਚੱਲ ਸਿਆਣੇ ਹੋ ਜਾਂਦੇ ਨੇ, ਪਰ ਸਿਆਣਿਆਂ ਦਾ ਤਾਂ ਕੋਈ ਗੱਲ ਹੀ ਨਹੀਂ ਹੈਗੀ, ਪਰ ਬੱਚਿਆਂ ਦੇ ਵਿੱਚ ਇੰਨਾ ਦੁੱਖ ਲੱਗਿਆ ਜਦੋਂ ਸਿੱਧੂ ਦੀ ਡੈਥ ਹੋਈ।
ਜੀ। ਜੀ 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 ਬਿਲਕੁਲ। ਹਾਂ, ਮੈਨੂੰ ਲੱਗਦਾ ਕਿ ਲਗਾਤਾਰ ਦੋ ਸਾਲ ਤੱਕ ਮਤਲਬ ਕਿ ਪੰਜਾਬ ਇਸ ਗਮ ਦੇ ਵਿੱਚ ਡੁੱਬਿਆ ਰਿਹਾ, ਤੇ ਬੱਚੇ ਤਾਂ ਉਹਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸੀ, ਪਰ ਇਹਦੇ ਹਾਂ ਕੁਦਰਤੀ ਇਹ ਇਹਦੇ ਨਾਲ ਨਾਲ ਇਹ ਵੀ ਹੈ ਕਿ ਇਹ ਇੱਕ ਐਸੀ ਘਟਨਾ ਸੀ ਜਿਹਨੇ ਮਤਲਬ ਕਿ ਪੰਜਾਬ ਨੂੰ ਬਦਲ ਕੇ ਰੱਖਤਾ।
ਹਾਂ, ਕੁਦਰਤੀ ਕੁਦਰਤੀ ਹੈ ਨਾ। ਹੂੰ
ਪੰਜਾਬ ਨੂੰ ਦੁਨੀਆ ਕਿਸੇ ਹੋਰ ਐਂਗਲ ਦੇ ਨਾਲ ਦੇਖਣ ਲੱਗ ਗਈ, ਵੱਡੇ ਇੰਡਸਟਰੀਅਲਿਸਟ ਨੂੰ ਲੱਗਣ ਲੱਗ ਗਿਆ ਕਿ ਪੰਜਾਬ ਸੇਫ ਜਗ੍ਹਾ ਨਹੀਂ।
ਹੂੰ ਹੂੰ
ਉਹਨਾਂ ਨੇ ਪੰਜਾਬ ਦੇ ਵਿੱਚ ਇਨਵੈਸਟਮੈਂਟ ਕਰਨ ਤੋਂ ਪੈਰ ਪਿੱਛੇ ਖਿੱਚੇ ਕਿ ਪੰਜਾਬ ਦੇ ਵਿੱਚ ਗੈਂਗਸਟਰਵਾਦ ਦਾ ਦਬਦਬਾ ਗਾ, ਜਿਹਦੇ ਕਰਕੇ ਕਿਤੇ ਨਾ ਕਿਤੇ ਮੈਨੂੰ ਲੱਗਦਾ ਇਹ ਐਸੀ ਘਟਨਾ ਸੀ ਜਿਸ ਕਰਕੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਇਆ।
ਹੂੰ ਹੂੰ ਹੂੰ। ਤੇ ਕੀ ਵੀਰੇ ਤੁਸੀਂ ਗੱਲਬਾਤ ਕਰੀ ਹੋਣੀ ਜਿਵੇਂ ਸਿੱਧੂ ਨਾਲ ਹਨਾ, ਵੀ ਬੈਠਦੇ ਹੋ, ਤੁਹਾਨੂੰ ਥੋੜਾ ਕੁਝ ਸਿਸਟਮ ਚੇਂਜ ਚੇਂਜ ਕਰ ਲੈਣਾ ਚਾਹੀਦਾ। ਗਲੋਬਲ ਗਲੋਬਲ ਕਲਾਕਾਰ ਬਣ ਗਿਆ ਸੀ ਉਹ ਹਨਾ। ਹੁਣ ਪਿੰਡ ਤੋਂ ਮੁੰਡਾ ਤੋਂ ਲੈ ਕੇ ਉਹ ਵਰਲਡ ਲੈਵਲ ਤੇ ਉਹਦਾ ਅਹ, ਕ- ਕਲਾਕਾਰੀ ਸੀ, ਇਹ ਨਹੀਂ ਹੈਗਾ ਵੀ ਪੰਜਾਬ ਤੱਕ ਸੀਮਤ ਆ।
ਜੀ
ਉਹਨੇ ਪੰਜਾਬੀ ਭਾਸ਼ਾ ਨੂੰ, ਪੰਜਾਬੀ ਸ਼ਬਦਾਂ ਨੂੰ ਤੇ ਪੱਗ ਨੂੰ ਹਨਾ ਗਲੋਬਲ ਲੈਵਲ ਤੇ ਰਿਪਰੈਜ਼ੈਂਟ ਕਰਵਾਇਆ।
ਜੀ ਜੀ ਬਿਲਕੁਲ, ਮਤਲਬ ਕਿ ਉਹਨੇ ਪ੍ਰਮੋਟ ਮਤਲਬ ਕਿ ਕੀਤਾ ਪੰਜਾਬੀਅਤ ਨੂੰ ਬਹੁਤ ਦੂਰ ਤੱਕ, ਮਤਲਬ ਗੋਰਿਆਂ ਕਾਲਿਆਂ ਦੇ ਵਿੱਚ ਲੈ ਕੇ ਗਿਆ ਅਤੇ ਜਿਹੜੀ ਪੰਜਾਬੀ ਭਾਸ਼ਾ ਸੀ ਜਾਂ ਪੱਗ ਸੀ, ਪੂਰੀ ਦੁਨੀਆ ਦੇ ਵਿੱਚ ਉਹਨੇ ਮਤਲਬ ਕਿ ਪ੍ਰਮੋਟ ਕੀਤੀ ਹੈ, ਜਿਹਦੇ ਕਰਕੇ ਕਿਤੇ ਨਾ ਕਿਤੇ ਪੰਜਾਬ ਦਾ, ਪੰਜਾਬੀਅਤ ਦਾ ਹੋਰ ਨਾਂ ਉੱਚਾ ਹੋਇਆ ਮੈਨੂੰ ਲੱਗਦਾ।
ਹੂੰ ਹੂੰ। ਤੇ ਉਹਨਾਂ ਦੇ ਗਾਣੇ ਤਾਂ ਸਾਰੀ ਉਮਰ ਦੇ ਭਰ ਦੇ ਲਈ ਰਹਿਣਗੇ ਹਨਾ।
ਸਾਰੀ ਉੱਚਾ, ਉਹ ਵੱਡਾ ਐਂਟਰਟੇਨਰ ਸੀ ਮੈਨੂੰ ਲੱਗਦਾ।
ਹੂੰ, ਬਿਲਕੁਲ। ਤੇ ਉਹਨਾਂ ਦੇ ਗਾਣਿਆਂ ਦੇ ਵਿੱਚ ਇੱਕ ਗੱਲ ਹੋਰ ਵੀ ਦੇਖਣ ਨੂੰ ਮਿਲਦੀ ਹੈ, ਊਰਜਾ ਬਹੁਤ ਆ।
ਜੀ ਜੀ
ਮਤਲਬ ਕਿ ਇੱਕ ਗਾਣੇ ਨੇ ਤੁਹਾਨੂੰ ਢਹਿੰਦੀ ਕਲਾ ਵੱਲ ਲੈ ਜਾਣਗੇ, ਪਰ ਉਹਦੇ ਗਾਣੇ ਸੁਣ ਕੇ ਨਾ ਊਰਜਾ ਕ੍ਰੀਏਟ ਹੁੰਦੀ ਆ ਸਰੀਰ ਦੇ ਵਿੱਚ।
ਹਾਂ, ਉਹ ਐਨਰਜੈਟਿਕ ਬਹੁਤ ਜ਼ਿਆਦਾ, ਆਪ ਐਨਰਜੈਟਿਕ ਸੀ, ਕਿਉਂਕਿ ਉਹ ਕਦੇ ਵੀ ਪੋਜ਼ੀਟਿਵ ਹੀ ਰਹਿੰਦਾ ਸੀ, ਨੈਗੇਟਿਵ ਕਦੇ ਗੱਲ ਨਹੀਂ ਸੀ ਕਰਦਾ ਅਤੇ ਨਾ ਹੀ ਨੈਗੇਟਿਵ ਲੋਕਾਂ ਨੂੰ ਆਪਦੇ ਕੋਲ ਬੈਠਣ ਦਿੰਦਾ ਸੀ।
ਹਾਂ ਹਾਂ, ਜਿੰਮ 'ਚ ਚੱਲਣ ਵਾਲੇ ਗਾਣੇ ਜਾਂ ਹਾਂ ਇਹ ਤਾਂ। ਹੂੰ ਹੂੰ
ਹਾਂ, ਪਰ ਜਾਣ ਵੇਲੇ ਜ਼ਰੂਰ ਮਤਲਬ ਕਿ ਮੈਨੂੰ ਲੱਗਿਆ ਕਿ ਥੋੜ੍ਹਾ ਢਹਿੰਦੀ ਕਲਾ ਦੇ ਵਿੱਚ ਸੀ। ਉਹਨੇ ਗਾਣੇ ਵੀ ਉਸ ਤਰ੍ਹਾਂ ਦੇ ਕੀਤੇ, ਲੱਗਦਾ ਏ ਸੁਸਾਈਡ ਹੋ, ਜ਼ਿੰਦਗੀ ਸੁਸਾਈਡ ਹੋ ਗਿਆ ਏ।
ਹੂੰ
ਉਦੋਂ ਲੱਗਦਾ ਸੀ ਕਿ ਕਿਤੇ ਨਾ ਕਿਤੇ ਸ਼ਾਇਦ ਉਹਨੂੰ ਅੰਦਾਜ਼ਾ ਹੋ ਗਿਆ ਸੀ ਕਿ ਸਮਾਂ ਨੇੜੇ ਆ ਗਿਆ।
ਹੂੰ। ਜਿੱਡਾ ਵੀਰੇ ਉਹ ਕਲਾਕਾਰ ਸੀ ਨਾ ਉਸ ਲੈਵਲ ਦਾ ਹਨਾ, ਉਹਨੇ ਇਨ- ਪਿੰਡ ਲੈਵਲ ਤੇ ਇਨਫਰਾਸਟ੍ਰਕਚਰ ਡਿਵੈਲਪ ਨਹੀਂ ਕੀਤਾ ਹੈਗਾ।
ਇਹ ਕਿਤੇ ਨਾ ਕਿਤੇ ਉਹਦੀ ਖਾਸੀਅਤ ਵੀ ਸੀ ਅਤੇ ਉਹਦਾ ਮਤਲਬ ਕਿ ਨਾ ਪੱਕੀ ਪੱਖ ਵੀ ਕਹਿ ਸਕਦੇ ਹੋ।
ਹੂੰ
ਇਹ ਗੱਲ ਕਰਕੇ ਹੀ ਉਹ ਦੂਜਿਆਂ ਤੋਂ ਅੱਡ ਹੋਇਆ, ਕਿਉਂਕਿ ਕਲਾਕਾਰ ਹੋਰ ਵੀ ਬਹੁਤ ਨੇ ਜਿਹੜੇ ਬਹੁਤ ਸੋਹਣਾ ਗਾਉਂਦੇ ਨੇ, ਬਹੁਤ ਸੁਰ 'ਚ ਗਾਉਂਦੇ ਨੇ, ਪਰ ਉਹ ਜਿਹੜਾ ਉਹਦਾ ਲਿਵਿੰਗ ਸਟਾਈਲ ਸੀਗਾ, ਲੋਕਾਂ ਨੂੰ ਉਹ ਜ਼ਿਆਦਾ ਜਚਿਆ ਸੀਗਾ।
ਹੂੰ ਹੂੰ
ਜਿਹੜਾ ਯੂਥ ਸੀਗਾ, ਜਿਹੜਾ ਲੋਅਰ ਮਿਡਲ ਕਲਾਸ ਦਾ ਜਿਹੜਾ ਤਬਕਾ ਸੀਗਾ, ਉਹਨਾਂ ਨੂੰ ਇਹ ਲੱਗਿਆ ਸੀ ਕਿ ਇਹ ਸਾਡੇ ਵਰਗਾ ਹੈ।
ਹੂੰ ਹੂੰ
ਜਦੋਂ ਕਿਸੇ ਕਿੱਤੇ ਨੂੰ ਇਹ ਲੱਗਦਾ ਕਿ ਸਾਡਾ ਕਲਾਕਾਰ ਸਾਡੇ ਵਰਗਾ, ਤਾਂ ਉਹਨੂੰ ਮਤਲਬ ਕਿ ਲੋਕ ਹੋਰ ਜ਼ਿਆਦਾ ਪਿਆਰ ਕਰਦੇ ਨੇ ਇਹ ਚੀਜ਼।
ਕੋਈ।